ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ HS pet vlog ਤੇ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਫੇਰ ਮੌਸਮ ਮਾਰਨਿੰਗ 'ਚ ਬਹੁਤ ਜ਼ਿਆਦਾ ਵਧੀਆ ਹੋਇਆ ਹੈ। ਚੈੱਕ ਕਰ ਸਕਦੇ ਜੀ, ਜੈਕੀ ਹੋਣਾਂ ਨੂੰ ਲੈ ਆਏ, ਜੈਕੀ ਹੋਣੀ ਤੇ ਆਉਂਦੇ। ਉਹ ਪਿੱਛੇ ਚੈੱਕ ਕਰ ਸਕਦੇ ਜੀ। ਤੇ ਲਿਆਓ ਹੁਣ ਆਪਾਂ ਆਪਣੇ ਚਿਕਸ ਛੱਡੀਏ। ਪਹਿਲੀ ਗੱਲ ਤੇ ਹੁਣ ਚਿਕਸ ਰਹਿ ਹੀ ਨਹੀਂ ਗਏ। ਤੇ ਉਹ ਤੇ ਚੱਲ ਚਿਕਸ ਨੇ, ਹਾਂ, ਇਹਨਾਂ ਨੂੰ ਤੁਹਾਨੂੰ ਆਪਾਂ ਕੁੱਕੜੀਆਂ ਮੁਰਗੀਆਂ ਹੀ ਕਹਾਂਗੇ। ਤੇ ਮੈਨੂੰ ਜਾਪਦਾ ਰਾਜੇ ਦੇ ਖੁੱਲ੍ਹੇ ਹੋਏ ਆ। ਹੈਂ? ਇਹਨਾਂ ਨੂੰ ਵੀ ਫੀਡ ਦੀ ਰਿਸਪੌਂਸਿਬਿਲਟੀ ਆਪਣੇ ਕੋਲ ਹੈ ਗਾਇਸ। ਸੋ ਇਹਨੂੰ ਪਾਉਂਦੇ ਆ, ਫੀਡ ਪਾਉਂਦੇ ਆ। ਚਲੋ ਗੁਰਤਾਜ ਜੀ, ਫੀਡ ਬਣਾਓ। ਗੁਰਤਾਜ ਬ੍ਰੋ, ਫੀਡ ਬਣਾਓ। ਹਾਂਜੀ ਗਾਇਸ, ਇੱਕ ਵਾਰੀ ਤੁਹਾਨੂੰ ਛੱਡ ਕੇ ਫਿਰ ਮਿਲਦੇ ਹਾਂ। ਨਿੱਕੇ ਚਿਕਸ ਖੋਲ੍ਹਣ ਲੱਗੇ ਆ, ਤੇ ਚੈੱਕ ਕਰ। ਚਲੋ, ਆ ਜਾਓ, ਆ ਜਾਓ। ਚਲੋ, ਇੱਥੇ ਨਿੱਕੇ ਨਿਕਲਦੇ ਪਹਿਲਾਂ। ਤੇ ਹੁਣ ਆਪਾਂ ਖੋਲੀਏ ਵੱਡਿਆਂ ਵਾਲਾ ਜੀ। ਚੱਕੋ ਜੀ। ਹੋਣਾ ਸ਼ੁਰੂ ਹੋ ਗਿਆ ਗਾਇਸ, ਜਿਵੇਂ ਤੁਸੀਂ ਚੈੱਕ ਕਰ ਸਕਦੇ ਹੋ, ਮੌਸਮ ਚ ਤੜਕੇ ਥੋੜਾ ਬੱਦਲ।
ਇੱਧਰ ਦੇਖੋ, ਟੀਨਾਂ ਤੇ ਚੈੱਕ ਕਰੋ।
ਪਤਾ ਲੱਗਦਾ ਨਾ ਤੁਹਾਨੂੰ।
ਸਾਰੇ ਵੇਖ ਲਓ ਗਾਇਸ, ਇਹਨਾਂ ਨੂੰ ਜਿਵੇਂ ਪਤਾ ਨਹੀਂ ਲੱਗ ਜਾਂਦਾ ਕਿ ਦੂਜਾ
ਵਿੱਚ ਕੰਟੇਨਰ ਜਿਹਾ ਰੱਖੀ। ਕੰਟੇਨਰ ਜਿਹਾ ਨਾ ਰੱਖੀ ਵਿੱਚ।
ਕੰਟੇਨਰਾਂ 'ਚ ਹੀ ਆਇਆ ਸਮਾਨ।
ਚੱਲ ਚੱਲ, ਖੁੱਡੇ, ਖੁੱਡੇ, ਖੁੱਡੇ।
ਇਹ ਆਪਣਾ ਜੀ ਖੁੱਡੇ, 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 ਖੁੱਡੇ।
ਇਹ ਨਹੀਂ ਜਾਂਦੀਆਂ ਛੇਤੀ।
ਚਲੋ ਗਾਇਸ, ਬਣੇ ਰਹੋ ਵਲੌਗ ਨਾਲ।
ਹੁਣ ਇਹਨੂੰ ਵੀ ਥੱਲੇ ਲੈ ਕੇ ਚੱਲਦੇ ਆਂ।
ਚੈੱਕ ਕਰੋ, ਮੀਂਹ ਬਹੁਤ ਜ਼ਿਆਦਾ ਇੱਧਰ ਆਉਂਦਾ ਹੋਊ ਤੁਹਾਨੂੰ, ਹੁਣ ਤੇ ਨਹੀਂ, ਉਹਦੇ ਕੈਮਰੇ 'ਚ ਆਉਂਦਾ ਨਾ ਵਾ। ਤੇ
ਚੱਲ ਆਇਓ।
ਇੱਧਰ ਰੱਖੋ, ਭੂਰਾਂ ਆਈਆਂ ਹੋ ਗਈਆਂ, ਉਹ ਵੀ ਚੀਕਣ ਦੇ। ਆਹ ਵੇਖ ਲਓ, ਥੱਲੇ ਪਈ ਇੱਕ।
नहीं, झूठ बोल रहा है।
ਨੋ, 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 ਨੋ।
ਕੋਈ ਨਹੀਂ।
ਚਲੋ ਗਾਇਸ, ਮਿਲਦੇ ਆਂ ਜੇ ਮੀਂਹ ਮੂੰਹ ਹਟ ਗਿਆ, ਤੇ ਜੇ ਤੇਜ਼ ਹੋ ਗਿਆ ਫੇਰ ਵੀ ਤੁਹਾਨੂੰ ਮਿਲਦੇ ਆਂ। ਕੀ? ਚਲੋ ਗਾਇਸ, ਚਲੋ ਗਾਇਸ ਜੀ, ਜੈਕੀ, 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 ਜੈਕੀ।
ਤੇ ਹੋਏ ਆ, ਚੈੱਕ ਕਰ ਸਕਦੇ।
ਅੱਜ ਗਾਇਸ ਹਵਾ ਬਹੁਤ ਚੱਲ ਰਹੀ ਹੈ।
ਤੇ ਰੋਟੀਆਂ ਆਪਾਂ ਪਾ ਦਿੰਦੇ ਆਂ, ਨਿੱਕੇ ਵੀ ਖਾ ਲੈਣਗੇ। ਸੋ ਨਿੱਕੀ ਰੋਟੀ ਇਹ ਬਰੀਕ ਹੀ ਇਹਨਾਂ ਨੂੰ ਪਾਉਂਦੇ ਆ।
ਤੇ ਆ ਵੀ ਰੋਟੀ।
ਮਤਲਬ ਅੱਜ ਧੁੱਪ ਹੈਗੀ ਪਰ ਅੱਜ ਹਵਾ ਵੀ ਚੱਲ ਰਹੀ ਨਾਲ, ਅੰਦਾਜ਼ਾ ਲਾ ਸਕਦੇ।
ਹਵਾ ਚੱਲ ਰਹੀ। ਉਹ ਇਹਨਾਂ ਨੂੰ ਰੋਟੀ ਪਾ ਕੇ ਨਿੱਕੀ ਜਿਹੀ ਲੈ ਕੇ।
ਤੇ ਉਧਰ ਦੇਖੋ, ਸਾਰੇ ਕੜਕਨਾਥ ਸਾਰੇ ਖੁੱਲ ਚੁੱਕੇ।
ਜੀ ਗਾਇਸ, ਆਪਣੇ ਸਾਰੇ ਚਿਕਸ ਵਗੈਰਾ ਨੇ ਦਾਣਾ ਵਗੈਰਾ ਖਾ ਰਹੇ। ਸੋ ਆਹ ਟੇਬਲ ਵੀ ਗੁਰਤਾਜ ਉੱਧਰ ਕਰ ਦੋ। ਸੋ ਲਿਆਓ ਰਾਈ ਇੱਥੇ ਚਿਕਸ ਅੱਗੇ। ਮੈਂ ਉਹਨਾਂ ਨੂੰ ਵੀ ਰੋਟੀ ਵਗੈਰਾ ਪਾਤੀ ਹੋਈ ਸੀ। ਸੋ ਕੱਲ੍ਹ ਦਾ ਕਿਤੇ ਗਿਆ ਹੋਇਆ ਵਾ ਤੇ ਉਹਦਾ ਇੱਕ ਚੂਚਾ ਘੱਟ ਆ ਤੇ ਉਹ ਵੇਖੋ ਥੱਲੇ ਡਿੱਗਾ ਹੋਇਆ, ਉਹ ਦੇਖੋ। ਸੋ ਗੁਰਤਾਜ ਨੂੰ ਮੈਂ ਹੁਣ ਥੱਲੇ ਭੇਜਿਆ ਹੋਇਆ ਵਾ ਤੇ ਉਹਨੂੰ ਮੈਂ ਕਿਹਾ ਜਾ ਫੜ ਕੇ ਲਿਆ। ਸੋ ਗਾਇਸ, ਉੱਪਰੋਂ ਸਿੱਧਾ ਸੋ ਇਹ ਗਿਰ ਗਿਆ ਏ। ਉਹ ਚੈੱਕ ਕਰ ਸਕਦੇ ਜੇ ਤੁਸੀਂ। ਸੋ ਸਰਤਾਜ ਹੁਣੀ ਫੇਰ ਫੀਡ ਪਾ ਦੇਣ ਲੱਗੇ ਇਹਨਾਂ ਨੂੰ। ਪਾ ਦੇ, ਪਾ ਦੇ। ਸੋ ਗੁਰਤਾਜ ਫੜਨ ਗਿਆ।
ਬੋਰੀ ਸੁੱਟੀ ਨਹੀਂ ਤਾਂ। ਓਏ, ਨਿਕਲ ਗਈ। ਉਹ।
ਸੋ ਗਾਇਸ, ਉਹ ਪਲਾਟ ਨੂੰ ਨਿਕਲ ਗਈ ਆ। ਸੋ ਉਹ ਤਾਂਹ ਚੜ੍ਹ ਗਈ ਆ। ਸੋ ਗੁਰਤਾਜ ਦੇ ਅੱਗੇ, ਪਰ ਉਹ ਤਾਂਹ ਚੜ੍ਹ ਗਈ ਹੋਈ ਆ, ਹੁਣ ਆਪਾਂ ਨੂੰ ਫੜਨੀ ਪਤਾ ਨਹੀਂ ਕਿਵੇਂ। ਓਏ ਗੁਰਤਾਜ, ਆ ਜਾ, ਜਦੋਂ ਥੱਲੇ ਉਤਰ ਜੂਗੀ ਫੇਰ ਫੜ ਲਾਂਗੇ। ਠੀਕ ਹੈ, ਸੋ ਵੱਡੇ ਕੁੱਕੜਾਂ ਨਾਲ ਚਲ ਗਈ ਆ, ਉਹ ਜਾ ਕੇ ਬਹਿ ਗਈ ਆ। ਸੋ ਸੀਲ ਉਹ ਤਿੰਨੇ ਖਲੋਤੇ ਆ ਇੱਥੇ। ਚਲੋ ਆਪੇ ਆ ਜੂਗੀ ਥੱਲੇ। ਸੋ ਗੁਰਤਾਜ ਤੇ ਫੜਨ ਗਿਆ ਸੀ। ਸੋ ਅਸੀਂ ਤੇ ਗਾਇਸ ਪਰਲੀ ਸਾਈਡ ਗਏ ਆ। ਚਲ ਬਾਕੀਆਂ ਨੂੰ ਪਾ ਦੇ ਦਾਣਾ, ਕੋਈ ਚੱਕਰ ਨਹੀਂ ਆ। ਉਤਰ ਗਈ ਫਿਰ ਫੜ ਲਿਆਵਾਂਗੇ, ਜੇ ਉਨੀ ਦੇਰ ਤੱਕ ਆ ਹੀ ਗਿਆ ਉਹ ਤੇ ਠੀਕ ਆ।
ਉਹਨਾਂ ਨੂੰ ਪਾਤਾ ਦਾਣਾ।
ਪਾਤਾ ਆ। ਸੋ ਮੌਸਮ ਵੀ ਚੈੱਕ ਕਰ ਸਕਦੇ ਜੇ, ਹਵਾ ਚੱਲ ਰਹੀ ਹੈ ਜੀ। ਜਿਵੇਂ ਕਾਫੀ ਵੀਰਾਂ ਦੇ ਕਮੈਂਟ ਆਏ ਸੀ, ਇੱਕ ਸਨੀ ਵੀਰ ਦਾ ਕਮੈਂਟ ਆਇਆ ਕਿ ਇਹਨਾਂ ਨੂੰ ਪੱਠੇ ਪਾਇਆ ਕਰੋ ਉਦੋਂ। ਸੋ ਵੀਰੇ, ਅੱਜ ਆਪਾਂ ਨੇ ਇਹਨਾਂ ਨੂੰ ਪੱਠੇ ਲਿਆ ਕੇ ਪਾਏ ਆ, ਚੈੱਕ ਕਰ ਸਕਦੇ ਜੇ। ਸੋ ਥੋੜ੍ਹੇ ਜਿਹੇ ਲਿਆ ਕੇ ਪਾਏ ਕਿ ਚੱਲ ਇੰਨੇ ਕੁ ਖਾਣਗੇ। ਸੋ ਗਾਇਸ, ਉਹ ਤੇ ਨਿੱਕੇ ਤੇ ਕੜਕਨਾਥ ਵਗੈਰਾ ਤੇ ਮੂੰਹ ਨਹੀਂ ਲਾਉਂਦੇ, ਆਪਣੇ ਦੇਸੀ ਵਗੈਰਾ ਹੀ ਜ਼ਿਆਦਾ ਖਾਂਦੇ ਆ। ਤੇ ਚੈੱਕ ਕਰ ਸਕਦੇ ਜੇ।
ਜੀ ਗਾਇਸ, ਕੱਲ੍ਹ ਫਿਰ ਮਿਲਾਂਗੇ ਨਵੇਂ ਵਲੌਗ ਨਾਲ। ਡੇਲੀ ਵਲੌਗ ਵੇਖਣ ਲਈ HS pet vlog ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਲਓ। ਤੇ ਇਹਨਾਂ ਨੂੰ ਆਪਾਂ ਫੜ ਕੇ ਇਸ ਕਰਕੇ ਤਾੜਨ ਡਏ ਆ ਕਿਉਂਕਿ ਇਹ ਤੰਗ ਜ਼ਿਆਦਾ ਕਰਦੇ ਆ। ਤੇ ਕੱਲ੍ਹ ਫਿਰ ਮਿਲਾਂਗੇ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।